ਸਤਿ ਸ਼੍ਰੀ ਅਕਾਲ ਜੀ। ਲੇਖ ਵੀਡੀਓ ਵਿੱਚ ਜਦੋਂ ਪਿੰਕੀ ਤੇ ਕੰਵਲ ਦੀ ਹੋ ਜਾਂਦੀ ਹੈ ਲੜਾਈ, ਜਦੋਂ ਪਿੰਕੀ ਨੂੰ ਕੰਵਲ ਨੇ ਮਾਰਿਆ ਆ ਤੇ ਉਹ ਕਹਿੰਦਾ ਆ ਕਿ ਸਾਡੇ ਘਰੋਂ ਨਿਕਲ ਜਾ, ਤੇ ਜੋ ਉਸਨੇ ਸੋਚਿਆ ਆ ਸਾਰਾ ਕੁਛ ਉਸ ਦੇ ਉਲਟ ਹੋ ਗਿਆ। ਉਹ ਸੋਚਦੀ ਸੀ ਕਿ ਇਹ ਤਾਂ ਵਿਚਾਰਾ ਜਿਹਾ ਆ, ਇਹ ਮੈਨੂੰ ਕਹੇਗਾ ਕਿ ਮੈਂ ਤੈਨੂੰ ਤਲਾਕ ਦੇਣਾ ਆ ਤੇ ਮੈਂ ਇਸ ਤੋਂ ਪੈਸੇ ਘੋਟਾਂਗੀ, ਪਰ ਕੰਵਲ ਨੇ ਤਾਂ ਆਪਣੀ ਦਿਖਾ ਦਿੱਤੀ ਹਿੰਮਤ। ਕੰਵਲ ਨੇ ਉਸਨੂੰ ਇੱਦਾਂ ਕੁੱਟਿਆ ਕਿ ਉਹ ਤਾਂ ਡਰ ਹੀ ਗਈ। ਉਸਨੂੰ ਲੱਗਦਾ ਸੀ ਕਿ ਹੁਣ ਇਸ ਨੇ ਮੈਨੂੰ ਨਹੀਂ ਛੱਡਣਾ, ਜੇ ਮੰਮੀ ਨਹੀਂ ਆਉਂਦੇ ਤਾਂ ਇਸ ਨੇ ਮੇਰਾ ਅੱਜ ਕੰਮ ਤਮਾਮ ਹੀ ਕਰ ਦੇਣਾ ਸੀ। ਤੇ ਫਿਰ ਉਹ ਆਪਣੇ ਆਸ਼ਿਕ ਨੂੰ ਕਹਿੰਦੀ ਹੈ ਕਿ ਤੂੰ ਮੈਨੂੰ ਇੱਥੋਂ ਲੈ ਚੱਲ, ਚੰਡੀਗੜ੍ਹ ਲੈ ਜਾ। ਉਹ ਕਹਿੰਦਾ ਆ, ਚਲੀ ਜਾ ਤੂੰ ਇੱਥੋਂ, ਤੇ ਹੁਣ ਤਾਂ ਮੈਨੂੰ ਮੇਰੇ ਘਰਦਿਆਂ ਨੇ ਵੀ ਨਹੀਂ ਬਖਸ਼ਣਾ ਜੇ ਹੁਣ ਉਹਨਾਂ ਨੂੰ ਪਤਾ ਲੱਗ ਗਿਆ, ਕਿਉਂਕਿ ਮੰਮੀ ਤੇ ਭੂਆ ਨੇ ਤਾਂ ਮੈਨੂੰ ਪਹਿਲਾਂ ਹੀ ਬਹੁਤ ਸਮਝਾਇਆ ਸੀ, ਮੈਂ ਉਹਨਾਂ ਦੀ ਕੋਈ ਗੱਲ ਨਹੀਂ ਸੁਣੀ। ਤੇ ਹੁਣ ਜਦੋਂ ਉਹਨਾਂ ਨੂੰ ਵੀ ਪਤਾ ਲੱਗਣਾ ਆ ਤਾਂ ਮੈਨੂੰ ਉਹਨਾਂ ਨੇ ਵੀ ਕੁੱਟਣਾ। ਤੇ ਫਿਰ ਜਦੋਂ ਉਹ ਕਹਿੰਦਾ ਆ ਕਿ ਤੂੰ ਇੱਦਾਂ ਕਰ, ਘਰ ਦੇ ਵਿੱਚ ਜੋ ਕੈਸ਼ ਪਿਆ ਹੈ, ਸੋਨਾ ਪਿਆ ਆ, ਤੂੰ ਇਕੱਠਾ ਕਰ ਲੈ ਤੇ ਮੈਂ ਆ ਜਾਂਦਾ ਆ। ਫਿਰ ਜਦੋਂ ਉਹ ਸਾਰਾ ਕੈਸ਼ ਤੇ ਸੋਨਾ ਘਰ ਵਿੱਚੋਂ ਇਕੱਠਾ ਕਰ ਲੈਂਦੀ ਆ ਤੇ ਉਹ ਰਾਤ ਨੂੰ ਭੱਜਣ ਦਾ ਪ੍ਰੋਗਰਾਮ ਬਣਾਉਂਦੀ ਆ ਤੇ ਉਹ ਉਸ ਪ੍ਰੋਗਰਾਮ ਦੇ ਵਿੱਚ ਕਾਮਯਾਬ ਹੋ ਜਾਂਦੀ ਆ। ਤੇ ਜਦੋਂ ਸਾਰੇ ਪਿੰਡ ਵਿੱਚ ਰੌਲਾ ਪੈ ਜਾਂਦਾ ਆ ਤੇ ਵੀ ਕੰਵਲ ਦੀ ਵਹੁਟੀ ਭੱਜ ਗਈ ਆ, ਤੇ ਜਦੋਂ ਸਾਰੇ ਘਰ ਦੇ ਉੱਠ ਕੇ ਦੇਖਦੇ ਆ ਕਿ ਪਿੰਕੀ ਹੈ ਨਹੀਂ ਘਰ ਦੇ ਵਿੱਚ, ਤੇ ਉਹ ਸਾਰੇ ਆਲੇ ਦੁਆਲੇ ਲੱਭਦੇ ਆ ਕਿ ਪਤਾ ਨਹੀਂ ਕਿੱਥੇ ਚਲੇ ਗਈ। ਕੰਵਲ ਹੋਣਾਂ ਨੇ ਆਪਣੇ ਸਹੁਰੇ ਫੋਨ ਕੀਤਾ ਵੀ ਪਿੰਕੀ ਇੱਥੇ ਆਈ ਆ, ਉਹਨਾਂ ਨੇ ਕਿਹਾ ਕਿ ਨਹੀਂ। ਫਿਰ ਉਹ ਸਾਰੀ ਗੱਲ ਉਸਦੀ ਮਾਂ ਨੂੰ ਦੱਸਦਾ ਹੈ ਕਿ ਉਸਨੇ ਮੇਰੇ ਨਾਲ ਇੱਦਾਂ ਕੀਤਾ ਆ। ਹੁਣ ਮੈਨੂੰ ਲੱਗਦਾ ਆ ਕਿ ਉਹ ਉਸ ਮੁੰਡੇ ਨਾਲ ਹੀ ਭੱਜ ਗਈ ਜਿਹਦੇ ਨਾਲ ਗੱਲਾਂ ਕਰਦੀ ਸੀ, ਪਰ ਉਸਦੇ ਘਰਦਿਆਂ ਨੂੰ, ਉਸਦੀ ਮੰਮੀ ਨੂੰ ਤਾਂ ਪਹਿਲਾਂ ਹੀ ਪਤਾ ਸੀ। ਫਿਰ ਉਹ ਸਾਰੀ ਗੱਲ ਆਪਣੀ ਭੂਆ ਨੂੰ ਦੱਸਦਾ ਹੈ ਕਿ ਇੱਦਾਂ ਗੱਲ ਹੋਈ ਆ। ਭੂਆ ਤੇ ਉਸਦੀ ਮੰਮੀ ਨੂੰ ਤਾਂ ਪਹਿਲਾਂ ਹੀ ਸ਼ੱਕ ਸੀ ਕਿ ਇਹ ਕੁਝ ਗਲਤ ਕਰਨਾ ਚਾਹੁੰਦੀ ਆ, ਤੇ ਉਹ ਜੋ ਵੀ ਉਹਨਾਂ ਦਾ ਡਰ ਸੀ ਉਹ ਹਕੀਕਤ ਵਿੱਚ ਹੋ ਗਿਆ। ਹੁਣ ਕੰਵਲ ਨੇ ਕਿਹਾ ਆ ਕਿ ਉਸਨੂੰ ਮੇਰੇ ਘਰ ਦੇ ਵਿੱਚ ਆਉਣ ਦੀ ਲੋੜ ਨਹੀਂ, ਹੁਣ ਉਸਨੂੰ ਜਿੱਥੇ ਮਰਜ਼ੀ ਵਿਆਹਿਓ ਜਿਹਦੇ ਨਾਲ ਉਹ ਭੱਜ ਕੇ ਗਈ ਆ। ਉਸਦੀ ਮੰਮੀ ਤਾਂ ਬਹੁਤ ਹੈਰਾਨ ਹੁੰਦੀ ਆ, ਉਹ ਤਾਂ ਇੰਨਾ ਪਰੇਸ਼ਾਨ ਹੋ ਜਾਂਦੀ ਆ ਕਿ ਇਸ ਕੁੜੀ ਨੇ ਆਪਣਾ ਘਰ ਬਰਬਾਦ ਕਰ ਲਿਆ, ਇੰਨਾ ਵਧੀਆ ਘਰ ਵਾਲਾ ਤੇ ਟੱਬਰ ਮਿਲਿਆ ਸੀ ਸਾਰਾ, ਜੋ ਕਹਿੰਦੀ ਸੀ ਉਹੀ ਮਿਲਦਾ ਸੀ ਇਸਨੂੰ। ਹੁਣ ਇਸਨੇ ਆਪਣੀ ਜ਼ਿੰਦਗੀ ਬਰਬਾਦ ਕਰ ਲਈ ਆ। ਤੇ ਉਹ ਪਿੰਕੀ ਨੂੰ ਬਹੁਤ ਫੋਨ ਕਰਦੇ ਆ ਤੇ ਪਿੰਕੀ ਫੋਨ ਨਹੀਂ ਚੱਕਦੀ। ਤੇ ਜਦੋਂ ਉਹ ਆਪਣੇ ਆਸ਼ਿਕ ਕੋਲ ਪਹੁੰਚਦੀ ਹੈ ਤੇ ਉਸਨੂੰ ਕਹਿੰਦੀ ਹੈ ਕਿ ਹੁਣ ਆਪਾਂ ਚੰਡੀਗੜ੍ਹ ਚਲੇ ਜਾਂਦੇ ਹਾਂ, ਕਿਤੇ ਉਹ ਵੀ ਨਾ ਇਹਨੂੰ ਧੋਖਾ ਦੇ ਜਾਵੇ, ਉਸ ਦਾ ਸੋਨਾ ਤਾਂ ਪੈਸੇ ਲੈ ਕੇ ਭੱਜ ਜਾਵੇ। ਹੁਣ ਜਦੋਂ ਉਸਨੂੰ ਪਤਾ ਲੱਗੇਗਾ ਕਿ ਇਸ ਨੂੰ ਤਾਂ ਉਹਨਾਂ ਨੇ ਵੀ ਕੱਢ ਦਿੱਤਾ, ਤਾਂ ਪਿੰਕੀ ਫਿਰ ਕੀ ਕਰੇਗੀ? ਹੁਣ ਅੱਗੇ ਜਾਣਕਾਰੀ ਲਈ ਵੀਡੀਓ
ਵੀਡੀਓ ਨੂੰ ਲਾਈਕ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਨਾ। 9।